ਸਤਿ ਸ਼੍ਰੀ ਅਕਾਲ ਹਰ ਦੋਸਤਾਂ ਮਿੱਤਰਾਂ ਨੂੰ। ਅੱਜ ਆਪਣਾ ਝੋਨਾ ਲੱਗੇ ਨੂੰ 60 ਦਿਨ ਤੋਂ 60 ਦਿਨ ਹੋ ਗਏ, ਇੱਕ ਦਿਨ ਘੱਟ ਹੈ। ਤੇ ਹੁਣ ਆਪਾਂ ਪਦਾਨ ਪਾ ਰਹੇ ਹਾਂ। ਬਿਮਾਰੀ ਤਾਂ ਹਜੇ ਕੋਈ ਹੈ ਨਹੀਂ, ਟਾਵਾਂ ਟੱਲੀ ਜੀ ਉਹ ਆ, ਗੋਹ ਵਾਲੀ ਸੁੰਡੀ ਆ, ਪੱਤਾ ਲਵੇਟ ਘੱਟ ਹੈ। ਹੁਣ ਆਪਾਂ 7 ਕਿਲੋ, 7.5 ਕਿਲੋ ਝੋਨੇ ਦੀ ਪਤਾ ਪਾਵਾਂਗੇ ਪਦਾਨ, 94 ਰੁਪਏ ਦਿੱਤੀ ਆ। ਆਹ ਕੰਪਨੀ ਆ ਸੋਮੀ, ਮਿੰਟੂ ਸੋਮੀ। ਤੇ ਤਾਂ ਜੋ ਕਿਸੇ ਦਾ ਵੀ ਪਤਾ ਲੱਗ ਜੇ ਕਿਸੇ ਕਿਸਾਨ ਭਰਾ ਨੂੰ ਵੀ ਕੀ ਰੇਟ ਮਿਲਦੀ ਹੈ। 94 ਰੁਪਏ ਦਿੱਤੀ ਆ ਉਧਾਰ। ਤੇ 60 ਦਿਨਾਂ ਤੋਂ ਪਦਾਨ ਪਾਤੀ, ਸਪਰੇਅ ਪਹਿਲਾਂ ਕੋਈ ਕਰੀ ਨਹੀਂ, ਪਹਿਲਾਂ ਇਕੱਲਾ ਰੇਹ ਪਾਇਆ ਸੀਗਾ, ਤਿੰਨ ਗੱਟੇ ਯੂਰੀਆ। ਗੋਹ ਵਾਲੀ ਸੁੰਡੀ ਹੈ ਵਿੱਚ ਵਿੱਚ, ਪੱਤਾ ਲਵੇਟ ਕੋਈ ਹੈ ਨਹੀਂ। ਠੀਕ ਹੈ ਜੀ, ਧੰਨਵਾਦ। ਬਸ।